ਨਾਲ ਸਾਂਝਾ ਕੀਤਾ ਹੈ। ਤੇ ਬੋਲਦਿਆਂ ਤੋਂ ਮੈਂ ਪਹਿਲਾਂ ਬੇਨਤੀ ਕਰੀ, ਜਿਹੜਾ ਇਤਿਹਾਸ ਪਹਿਲੀ ਵਾਰ ਬੋਲਦੇ ਆ ਉਹ 'ਚ ਬੜੀਆਂ ਕਮੀਆਂ, ਊਣਤਾਈਆਂ, ਕਮਜ਼ੋਰੀਆਂ ਰਹਿ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਸ ਕਰਦਾ ਹਾਂ ਅਨੇਕਾਂ ਭੁੱਲਾਂ ਹੋ ਜਾਣਗੀਆਂ, ਤੁਸੀਂ ਬਖਸ਼ੋਗੇ ਭੁੱਲਾਂ ਹੋਈਆਂ। ਦਾਸ ਗਿਆਨੀ ਬਲਵੀਰ ਸਿੰਘ ਫੱਲੇਵਾਲ ਸਾਥ ਦੇ ਰਹੇ ਸਨ ਅੱਜ ਮੇਰਾ ਭਾਈ ਕੁਲਵੀਰ ਸਿੰਘ ਜੀ ਜੰਡ, ਭਾਈ ਗੁਰਦੀਪ ਸਿੰਘ ਜੀ ਅਲੀਪੁਰ ਖਾਲਸਾ, ਸਰੰਗੀ ਮਾਸਟਰ ਭਾਈ ਗੁਰਜੀਤ ਸਿੰਘ ਜੰਡ। ਸਾਰੇ ਸਾਥੀਆਂ ਤੋਂ ਅਸੀਂ, ਸਾਰਾ ਮੇਰਾ ਜੱਥਾ ਤੁਹਾਡਾ ਰਿਣੀ ਹੈ। ਸੁਣਦੇ ਹੋ ਸਾਨੂੰ ਪਿਆਰ ਨਾਲ, ਬੈਠ ਕੇ ਸਮਾਂ ਕੱਢਦੇ ਹੋ ਤੇ ਮਾਇਆ ਨਾਲ ਨਿਵਾਜਦੇ ਹੋ। ਤੁਹਾਡਾ ਇਹ ਪਿਆਰ, ਤੁਹਾਡਾ ਇਹ ਸਤਿਕਾਰ, ਸਾਡੀ ਆਜੀਵਿਕਾ ਚੱਲਦੀ ਹੈ। ਗੁਰਮੁਖ ਪਿਆਰਿਓ, ਜਿੰਨਾ ਤੁਹਾਡਾ ਧੰਨਵਾਦ ਕਰਾਂ, ਮੈਂ ਕਿੰਨੀਆਂ ਕਿਤਾਬਾਂ ਪੜ੍ਹ ਲਾਂ, ਕਿੰਨਾ ਗਿਆਨ ਇਕੱਠਾ ਕਰ ਲਾਂ। ਉਸਤਾਦ ਜੀ ਕਹਿੰਦੇ ਜੋਗਾ ਸਿੰਘ ਜੋਗੀ ਸੰਗਤਾਂ ਨੂੰ ਕਹਿੰਦੇ ਨੇ, ਮੈਂ ਕਿੰਨਾ ਗਿਆਨ ਇਕੱਠਾ ਕਰ ਲਾਂ, ਜਿਹੜਾ ਤੁਸੀਂ ਪਿਆਰ ਬਖਸ਼ਦੇ ਹੋ ਇਹਦਾ ਹਰਜਾਨਾ ਮੈਂ ਆਪਦੀਆਂ ਗੱਲਾਂ ਨਾਲ ਨਹੀਂ ਤਾਰ ਸਕਦਾ। ਸੰਗਤ ਵੱਡੀ ਹੈ, ਅਸੀਂ ਛੋਟੇ ਹਾਂ, ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸੀ ਬਲਵੀਰ ਸਿੰਘ ਜੀ ਫੱਲੇਵਾਲ ਦਾ ਢਾਡੀ ਜੱਥਾ, ਜਿਨ੍ਹਾਂ ਨੇ ਆਪ ਸਭ ਸੰਗਤਾਂ ਨੂੰ 1.5 ਘੰਟਾ ਗੁਰ ਇਤਿਹਾਸ ਸਰਵਣ ਕਰਾਇਆ। ਇਹਨਾਂ ਨੂੰ ਤਕਰੀਬਨ ਆਪਣੇ ਕੋਲੇ 20 ਸਾਲ ਹੋ ਗਏ। ਇਸੇ ਤਰ੍ਹਾਂ ਹੀ ਹਰ ਸਾਲ ਹਰ ਮਹੀਨੇ ਲਗਾਤਾਰ ਆਉਂਦੇ ਨੇ, ਕਿਤੇ ਮਿਸ ਨਹੀਂ ਕੀਤਾ। ਕਿਤੇ ਕੋਈ ਜ਼ਿਆਦਾ ਐਮਰਜੈਂਸੀ ਹੋ ਜੇ ਤਾਂ ਕੀ ਕਹਿਣਾ। ਤੇ ਇਹਨਾਂ ਨੇ ਆਪਾਂ ਨੂੰ ਸਾਰਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਪੂਰਾ ਲੜੀਵਾਰ ਇਤਿਹਾਸ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪੂਰਾ ਲੜੀਵਾਰ ਇਤਿਹਾਸ ਦੋ ਦੋ ਗੇਰ ਇੱਥੇ ਸਾਰੀਆਂ ਸੰਗਤਾਂ ਨੂੰ ਸੁਣਾਇਆ। ਤੇ ਅੱਜ ਇਹਨਾਂ ਨੂੰ ਵੈਨਕੂਵਰ ਤੇ ਸਰੀ ਦੀ ਸੰਗਤ ਵੱਲੋਂ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਣਾ, ਨਾਲੇ ਸਾਡੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਸਨਮਾਨਿਤ ਕੀਤਾ ਜਾਵੇਗਾ। ਤੇ ਹੁਣ ਮੈਂ ਬੇਨਤੀ ਆ ਸੰਗਤਾਂ ਨੂੰ ਤੇ ਸਰੀ ਵਾਲਿਆਂ ਨੂੰ, ਨਾਲ ਸਾਡੇ ਸਰਪੰਚ ਧਰਮਪਾਲ ਸਿੰਘ ਜੀ, ਕਮੇਟੀ ਵਾਲੇ ਦਰਸ਼ਨ ਸਿੰਘ, ਸਾਰੇ ਪ੍ਰਧਾਨ ਹਰਪਾਲ ਸਿੰਘ ਜੀ ਆਜੋ, ਆ ਕੇ ਨਾਲ ਆਪਾਂ ਇਹਨਾਂ ਜਥੇ ਨੂੰ ਸਨਮਾਨਿਤ ਕਰਨਾ। ਇਹ ਤੋਂ ਬਾਅਦ ਸਾਡਾ ਹਾਕਮ ਸਿੰਘ ਜੀ ਬਹਿਣੀਵਾਲ ਦਾ ਜੱਥਾ ਭਾਈ ਤਿਆਰ ਰਹੇ।